ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆ ਰਹੇ ਨੇ ਸੰਦੀਪ ਨੂੰ ਲੋਹੜੀ ਦੇਣ ਵਾਸਤੇ Tannu ਭਾਜੀ ਤੇ ਸ਼ਾਇਦ ਮੰਮੀ ਆ ਰਹੇ ਨੇ। ਤੇ ਹੁਣ ਮੈਂ ਚੱਲਿਆ ਥੋੜਾ ਸਮਾਨ ਲੈਣ ਵਾਸਤੇ, ਸਬਜ਼ੀ ਵਾਸਤੇ। ਤੇ ਚੱਲੇ ਆ। ਇੱਧਰ ਵੇਖੋ ਕੀ ਹੱਥ ਚੁੱਕੀ ਰੋਇਆ। ਤੂੰ ਡਿੱਗ ਪੈਣਾ ਵਾ। ਇਹ ਰੌਣਕਾਂ ਹੀ ਆ। ਮੇਰਾ ਮੁੰਡਾ ਆ ਗਿਆ, ਮੇਰੀ ਕੁੜੀ ਨਹੀਂ ਹੈ, ਇਹ ਮੇਰਾ ਮੁੰਡਾ ਆ। ਮੇਰਾ ਮੁੰਡਾ ਵਾ ਤੂੰ। ਵੇ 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 ਨਖਰੇ ਵੇ। ਆਹ ਕੰਡੀ ਇਹ ਕਰਨ ਲੱਗੀ ਆ ਹੈ। ਆ ਖਰਾਬ ਹੋ ਗਿਆ ਇਹ ਦੱਸ ਹੈ, ਪਤਾ ਨੀ ਇਹਨੂੰ ਕੀ ਬਿਮਾਰੀ ਵੀ ਚੱਲਦੇ ਚੱਲਦੇ ਨਹੀਂ। ਚੱਲ ਲੈ ਜਾਓ, ਲੈ ਜਾਓ। ਇਹ ਆ ਜੂਗੀ ਹੈ। ਰਾ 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 ਕਿੱਥੇ ਜਿੱਥੇ ਰੱਖਣੀ ਆ। ਹਾਂਜੀ,
ਪਰ ਤੇ ਅੱਤੇ ਕਰਨਾ ਆ।
ਕੋਈ ਨਹੀਂ, ਝੂਟੇ ਮਾਟੇ ਕਰਨਾ।
ਤੂੰ ਤੇ ਅੱਤੇ ਕਰਨਾ ਆ।
ਮੈਂ ਤੈਨੂੰ ਕਹਿਣਾ ਨਹੀਂ ਕਰਨਾ ਜਦੋਂ।
ਤੂੰ ਤੇ ਅੱਤੇ ਕਰਨਾ ਆ।
ਕਹਿੰਦੀ ਵੀ ਆ ਮੈਨੂੰ ਗੱਦਾ ਜਿਹਾ ਧੂਵੋ ਤੇ ਮੈਂ ਝੂਟੇ ਮਾਟੇ ਕਰਨਾ ਇਹਦੇ ਤੇ। ਤੈਨੂੰ ਕਰਾਉਣਾ ਝੂਟੇ ਮਾਟੇ ਮੈਂ।
ਚਲੋ ਅੱਗੇ ਪਈਏ।
ਮੰਮਾ ਕੋ ਤੇਲ ਵਾਲਾ ਵੀ ਆ ਯਾਰ ਇਹਦੇ ਇਹ ਸਿਰ ਚਲਾਣਾ ਇਹ ਤਾਂ ਦੋਵਾਂ ਹੱਥਾਂ ਨਾਲ ਲਾਈਦਾ ਆ, ਦੋਵਾਂ ਹੱਥਾਂ ਨਾਲ। ਹੱਥ ਬਹੁਤ ਚੁੱਕਦਾ ਆਪਣੇ ਹੱਥ 'ਚ, ਦੋਵਾਂ ਹੱਥਾਂ ਨਾਲ ਲਾ ਨਾ। ਏਦਾਂ ਹਰਗੁਣ, ਏਦਾਂ ਏਦਾਂ ਲਾਓ ਨਾ, ਏਦਾਂ ਦੋਵਾਂ ਹੱਥਾਂ ਨਾਲ। ਹਾਂ, ਲਾ ਦੋ, ਲਾ ਦੋ, ਲਾ ਦੋ। ਚੱਲ ਹਾਂ, ਲੱਗ ਗਿਆ। ਸ਼ੀਸ਼ੇ 'ਚ ਵੇਖੋ ਨਾ, ਲੱਗ ਗਿਆ ਬੜਾ। ਸ਼ੀਸ਼ੇ 'ਚ ਵੇਖ ਕੇ ਆਓ ਟਿੰਡ ਟਿੰਡ, ਸ਼ੀਸ਼ੇ 'ਚ ਵੇਖ ਕੇ ਆਓ। ਲੱਗ ਗਿਆ।
ਨਾ ਜਾਈ।
ਕੀ ਖਲਾਰਾ ਪਾਉਂਦੀ ਖਲਾਰਾ? ਇਹ ਇੰਜੈਕਸ਼ਨ ਲਾ, ਇੰਜੈਕਸ਼ਨ ਲਾ ਮੜਿਆ। ਇੱਕ ਮਿੰਟ, ਇੰਜੈਕਸ਼ਨ ਲਾ, ਫੜੀ ਯਾਰ, ਫੜ ਫੜ ਲਾਈ ਯਾਰ।
ਜੋਤੀ ਆਏ ਨੇ, ਮਾਰਦੀ ਮਾਰੀ ਇਹਨੂੰ ਮਾਰਦੀ।
ਮਾਰੀ ਇਹਨੂੰ ਯਾਰ, ਧਾਗਾ ਲਾ ਮੀ ਦੇ ਸਿਰ ਤੇ ਇੱਕ ਮਿੰਟ।
ਜੋਤੀ ਆਈ ਜੋਤੀ, ਮੈਂ ਵੀ ਜੋਤੀ।
ਲਾ ਲਾ।
ਤੋਤੀ।
ਤੁਹਾਨੂੰ ਹੀ ਵੱਜ ਗਈ, ਮੈਂ ਲਾਇਆ ਦਾ।
ਦੀਦੀ ਲੱਗਦਾ ਕੋਠੇ ਚਲੇ ਗਈ। ਉਹ ਜੋਤੀ ਕਹਿੰਦੀ।
ਉਹ ਲੈ ਸੱਚੀ ਵਿਚਾਰੀ ਆ ਗਈ, ਉਹ ਆ ਗਈ।
ਦੀਦੀ, ਇਹਨੂੰ ਦਬਕਾ ਮਾਰਿਓ।
ਮੈਂ ਪਹੁੰਚ ਗਿਆ ਸਿੰਬਲ ਚੌਂਕ ਤੇ ਜਾ ਰਿਹਾ ਵਾਂ Tannu ਭਾਜੀ ਹੁਣਾਂ ਨੂੰ ਲਿਆਉਣ ਵਾਸਤੇ। ਆ ਗਏ ਨੇ ਬੱਸ ਸਟੈਂਡ ਤੇ ਮੈਂ ਜਾ ਰਿਹਾ ਬੱਸ ਸਟੈਂਡ। ਇੱਧਰ ਕੱਲ ਮੈਂ ਤੇ ਭਾਜੀ ਆਏ, ਫਿਲਪ ਭਾਜੀ, ਇਹਨਾਂ ਤੋਂ ਪੂੜੀਆਂ ਖਾ ਗਏ, ਸਵਾਦ ਸੀਗੀਆਂ ਯਾਰ, ਬਹੁਤ ਵਧੀਆ ਸੀਗੀਆਂ ਇਹਨਾਂ ਤੋਂ, ਨੁੱਕਰ ਵਾਲਿਆਂ ਤੋਂ।
ਅੱਜ ਨਹੀਂ ਉਹਦਾ ਧੁੰਦ ਪਈ, ਅੱਜ ਮਾਹੌਲ ਠੀਕ ਹੀ ਰਿਹਾ ਧੁੰਦ ਵਾਲਾ, ਨਹੀਂ ਤਾਂ ਧੁੰਦ ਬਹੁਤ ਪੈ ਜਾਂਦੀ ਆ ਵੀ। ਲੈ ਵੀ ਆ ਚੌਂਕ ਦੇ ਵਿੱਚ ਵਲੇ ਪੁੱਟ ਛੜੇ ਜੇ ਇੱਥੋਂ ਆ ਇੱਥੇ ਲੱਗੇ ਸੀਗੇ। ਆਏ ਨਹੀਂ ਅਜੇ, ਡਿੱਕੀ ਜਾਂਦਾ ਮੈਂ ਤਾਂ ਹੁਣ। ਵੈਸੇ ਇੱਧਰ ਖੜਾ ਹੋਇਆ ਵਾਂ ਸਾਈਡ ਤੇ ਗੱਡੀ ਲਗਾ ਕੇ। ਭਾਜੀ ਹੁਣੀ ਮੈਨੂੰ ਡੀਕੀ ਜਾਣ ਡੇ ਤੇ ਗੱਡੀ ਮੈਂ ਪਿੱਛੇ ਲਾਈ ਨਾ। ਜਦੋਂ ਮੈਂ ਫੋਨ ਕੀਤਾ, ਉਹ ਕਹਿੰਦੇ ਅਸੀਂ ਤੁਹਾਨੂੰ ਡੀਕੀ ਜਾਣ ਡਏ ਆ ਤੇ ਹੁਣ ਲੱਗੇ ਆਉਣ ਬਸ। ਕਹਿੰਦੇ ਦੇਖ ਪਈ ਹੈ ਤੁਹਾਡੀ ਗੱਡੀ। ਮੈਂ ਕਿਹਾ ਆਜੋ, ਮੈਨੂੰ ਤਾਂ ਉਹਦਾ ਦਿਖੇ ਨਹੀਂ, ਉਹਨਾਂ ਮੈਨੂੰ ਵੇਖ ਲਿਆ। ਉਹ ਆਉਣ ਡੇ ਆ। ਗਏ, ਆ ਗਏ, ਆ ਗਏ, ਆ ਗਏ। ਨਾ, ਕੋਈ ਨਾ, ਕੋਈ ਨਾ, ਕੋਈ ਨਾ।
ਕੋਈ ਨਹੀਂ, ਇੱਧਰ ਕੋਈ ਨਹੀਂ।
ਵਾਵਾ ਟਾਈਮ ਕਰਤਾ ਜੀ।
ਟਾਈਮ ਪਾਸ ਦੇ ਲਾਤਾ।
ਅੱਛਾ, ਕਿਹੜੀ?
ਬਹੁਤ ਲੇਟ ਲਾਤਾ।
ਵਾਵਾ ਸਲੋ ਆਈ ਬੱਸ। ਉਹਨਾਂ ਨੂੰ ਕਹਿਣਾ ਨਾ ਡਰਾਈਵਰ ਨੂੰ ਵੀ ਬੱਸ ਖਿੱਚ ਮਾਸਾ।
ਉਹ ਕਹਿੰਦਾ ਹੱਥ ਬੜੇ ਠੰਡੇ ਹੋਏ, ਖਿੱਚੀ ਨਹੀਂ ਜਾਣ ਡਈ।
ਚਲੋ ਜੀ, ਚੱਲੀਏ। ਗੱਡੀ ਤੇ ਲਾਤੀ ਇੱਥੇ ਹੁਣ ਆਪਾਂ। ਕੋਈ ਨੀ। ਬਾਰੀ ਮਾਰ ਦੋ ਭਾਵੇਂ। ਹਾਂ, ਹੁਣ ਸਹੀ ਹੈ। ਇਹ ਨਹੀਂ ਪਹੁੰਚ ਗਏ ਨੇ ਤੇ ਕਹਿੰਦੇ ਵੀ ਠੰਡ ਜਿਹੜੀ ਨਹੀਂ ਉਹ ਹੈ ਹੀ ਨਹੀਂ ਅੱਜ।
ਬਹੁਤ ਤੌਬਾ ਤੌਬਾ ਕਰਾਈ ਭਰਾਵਾ।
ਮੈਂ ਕਿਹੜੀ ਕਹਿੰਦੇ ਹੈ ਨਹੀਂ, ਕਹਿੰਦੇ ਠੰਡ ਹੈਗੀ ਪੂਰੀ। ਬੱਸੇ ਆਏ ਨਾ ਅੱਜ, ਬੱਸੇ ਚੰਗੀ ਹਵਾ ਪੈਂਦੀ ਹੋਣੀ।
ਪੂਰੀ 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 ਵਾਹ।
ਆਓ ਜੀ ਆਓ, ਮਹਿਮਾਨ ਆਏ ਨੇ। ਨਵੇਂ ਨਵੇਂ। ਠੰਡ ਬੜੀ, ਮੈਂ ਕਿਹਾ ਭਰਾ ਨੇ ਆਉਣਾ, ਹੀਟਰ ਲਾ ਦਈਏ ਹੈਂ।
ਉਹ ਲੈ ਮੁੰਡੇ ਨੂੰ ਹਰਗਨ ਤੇ ਸੁੱਤੀ ਇਹਦੇ ਨਾਲ।
ਹਾਂ। ਇਹ ਕਰਾਈ, ਮੈਂ ਕਿਹਾ ਚੱਲ ਥੋੜੇ ਵਾਲ ਭਾਰੇ ਆ ਜਾਣਗੇ। ਹੋਰ ਕੀ।
ਆਹ ਵਧੀਆ ਪੱਖਾ।
ਆ ਜਾਓ ਮੰਮੀ।
ਅਸੀਂ ਉਹ ਕੀ ਹਾਲ ਜੀ? ਠੀਕ ਠਾਕ ਜੀ।
ਤੁਹਾਨੂੰ ਵਧਾਈਆਂ ਜੀ ਬਹੁਤ ਬਹੁਤ।
ਉਹ ਲੋਹੜੀ ਦੀਆਂ ਵਧਾਈਆਂ ਸੱਚ ਨਾ।
ਸਾਰਿਆਂ ਨੂੰ ਵਧਾਈਆਂ। ਸੁੱਖ ਸੁੱਖ ਲਿਆਵੇ।
ਹਾਂਜੀ, ਹੋਰ ਕੀ, ਹੋਰ ਕੀ।
ਇਹਦੇ ਡੈਡੀ ਵੀ ਪਤਾ ਨਹੀਂ ਕਿੱਥੇ ਤੇ ਮੈਂ ਇਕੱਲੀ ਨਾ ਸਿੱਖ ਤੇ ਐ ਸਰੀਰ ਉਧਰ ਬਾਅਦ ਜਿਹੜਾ ਨਿੱਘਾ ਹੋਇਆ ਮੁੜ ਕੇ ਤੇ ਬਸ।
ਸਾਡੇ ਤੇ ਦੋ ਦੋ ਦਿਨ ਹੋ ਗਏ, ਸਾਡੇ ਨੀ ਸੂਰਜ ਚੜਿਆ ਵੀ ਨਾ। ਕਹਿੰਦਾ ਅਜੇ ਨਹੀਂ ਚੜਨਾ।
ਸਾਰੇ ਪਾਸੇ ਹੀ ਆ।
ਸੂਰਜ ਰਜਾਈ ਚ ਰਹਿੰਦਾ ਤੇ ਚੜ੍ਹਦਾ ਕੀ।
ਭਰਾਵਾ ਠੰਡ ਬੜੀ ਹੈ, ਕੀ ਕਰੀਏ ਵੀ ਅੱਜ।
ਨਹੀਂ ਨਾ ਦੀਪੂ ਤੇ ਕਿਰਨ, ਮੈਂ ਆਖਣ ਲੱਗੀ ਯਾਰ ਨਿੱਕੇ ਨਿੱਕੇ ਹੁੰਦੇ।
ਚੱਲ ਇਹ ਵੀ ਕਿਰਨ ਹੀ ਹੈ ਸਮਝ ਲਓ ਵੀ ਫਿਲਹਾਲ।
ਨਿੱਕੇ ਨਿੱਕੇ ਹੁੰਦੇ ਸੀ ਨਾ, ਮੈਂ ਇਹਦੇ ਡੈਡੀ ਦੇ ਆਉਂਦਿਆਂ ਨੂੰ ਨਾ ਇਹਦੇ ਇੱਕ ਰਜਾਈ 'ਚ ਇੱਕ ਬੱਚੇ ਨੂੰ ਪਾ ਦੇਣਾ, ਇੱਕ ਦੇ ਇੱਕ ਨਿੱਘਿਆ ਹੋ ਜਾਣਾ ਜਦੋਂ ਮੈਂ ਵਿਹਲੀ ਹੋਣਾ ਵਾ।
ਆਹੋ ਤੇ ਹੋਰ ਕੀ।
ਉਹ ਤੇ ਬਹੁਤ
ਚਿੱਟੇ ਚੜ੍ਹਦੇ ਹੁੰਦੇ ਸਾਰਿਆਂ ਦੇ ਚਿੱਟੇ ਹੀ ਰਜਾਈ ਨਹੀਂ ਯਾਰ।
ਬੜੇ ਉਹ ਤੇ ਉਹ ਤੇ ਹੁਣ
ਜਿਹੜੀ ਨਾ ਇੱਕ ਹੋਰ ਆਉਂਦੀ ਜਿਹੜੀ, ਪਤਾ ਨੀ ਕਿਹੜਾ ਰੂ, ਉਹ ਹਲਕੀ ਜੀ।
ਆ।
ਉਹ ਭਰਾ ਨਿੱਘੀ ਨਹੀਂ ਹੁੰਦੀ ਉਹ, ਮੈਂ ਸੌਂ ਗਿਆ ਰਾਤ।
ਫੁੱਲਵਾਂ ਜਿਹਾ।
ਉਹ ਤੇ ਪੈਰਾਂ ਤੋਂ
ਉਹ ਪੈਰਾਂ ਨੂੰ ਜਦੋਂ ਇੰਨੀ ਠੰਡ ਲੱਗੇ ਮੈਨੂੰ, ਮੈਂ ਕਿਹਾ ਚੰਗੀ ਰਜਾਈ ਆ।
ਸਾਡੇ ਘਰ ਵੀ ਹੈਗੀ ਆ ਨਾ ਹੌਲੀ ਜੀ ਜਿਹੜੀ।
ਉਹ ਬਹੁਤ ਹੀ ਹੌਲੀ ਆ।
ਨਹੀਂ, ਅਸੀਂ ਕਰਾ ਲਈ ਸੀ ਚੀਜ਼ ਸਾਡੇ ਵਾਲੀ।
ਨਹੀਂ, ਉਹ ਪਤਾ ਨਹੀਂ ਕਿੱਦਾਂ ਦੀ ਨਿੱਘੀ।
ਨਹੀਂ ਹੈਗੀ।
ਉਹ ਇੱਕ ਬਜ਼ਾਰੀ ਬਣੀ ਬਣਾਈ ਲਿਆਂਦੀ ਆ।
ਆਹੋ।
ਆ ਲਿਆਂਦੀ ਬਜ਼ਾਰੀ ਬਣੀ ਬਣਾਈ ਤੇ ਲਿਆਂਦੀ ਆ।
ਬਸ ਰੂਮ ਪਾਇਆ ਹੁੰਦਾ ਉਹਨਾਂ ਨੇ ਤੇ ਵਿਚਕਾਰ
ਵਿੱਚ ਜਿਵੇਂ ਫੋਮ ਜੀ ਨਹੀਂ ਹੁੰਦੀ ਯਾਰ, ਫੋਮ ਟੈਪ।
ਕੰਬਲ ਕੁੰਬਲ ਪੰਜਾਬ।
ਹਾਂਜੀ, ਠੰਡ ਬੜੀ ਕਰ ਛੜੀ ਜੇ ਹੈਂ।
ਅਸੀਂ ਕਾ ਮਾਸੀ ਜੀ, ਕੀ ਹਾਲ ਜੀ?
ਠੀਕ ਹੈ ਜੀ।
ਹਾਂ, ਵਧੀਆ ਵਧੀਆ।
ਠੀਕ ਡੈਡੀ?
ਹਾਂਜੀ ਹਾਂਜੀ, ਸਭ ਵਧੀਆ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਜੀ?
ਪ੍ਰੀਤੀ ਉਹਦਾ ਬੇਟਾ ਤੁਹਾਡਾ?
ਹਾਂ, ਬਸ ਠੀਕ ਹੈ, ਸਭ ਵਧੀਆ ਜੀ।
ਕੰਨ ਕਰੇ ਖੜੇ ਕਰੀ ਕੰਨ ਵੇਖ ਨਹੀਂ ਐ।
ਬੜੇ ਸੋਹਣੇ ਸੋਹਣੇ ਹੁੰਦੇ ਇਹਦੇ ਟੈਡੀ।
ਮੈਂ ਗ੍ਰੇ ਕਲਰ ਦਾ ਤਾਂ ਲਿਆ, ਇਹ ਲਿਬੜਦਾ ਨਹੀਂ ਹੈ। ਦੂਜੇ ਹੈਗੇ, ਵਾਈਟ ਵੀ ਹੈਗਾ ਸੀ, ਪਿੰਕ ਵੀ ਹੈਗਾ ਸੀ।
ਜਠਾਣੀ ਵੱਲ ਰਹਿ ਪੈਂਦੇ ਮੁੜ ਕੇ। ਰਾਤ ਅਸੀਂ ਨਾ ਦੋਵੇਂ ਦਰਾਣੀ ਜਠਾਣੀ ਮੱਥਾ ਟੇਕ ਕੇ ਤੁਰੀਆਂ ਆਈਏ, ਇੱਕ ਮੁੰਡਾ ਆਇਆ ਭੀੜੀ ਦੀ ਗਲੀ ਚੋਂ, ਆਹ ਵਾਲੀ ਲਾਉਣ ਪਿਆ ਮੇਰੀ। ਉਹ ਤਾਂ ਹੈ ਵੀ ਵੱਡੀਆਂ ਵੱਡੀਆਂ ਵਾਲੀਆਂ ਬੀਬੀ ਨੇ ਬਣਾ ਕੇ ਦਿੱਤੀਆਂ ਮਾਂ ਮੇਰੀ ਨੇ। ਮੁੜ ਕੇ ਵਟਾਲੀਆਂ, ਉਹ ਕਾਂਟੇ ਜਿਹੇ ਬਣਾਏ ਸੀ, ਉਹ ਕਾਂਟੇ ਜਿਹੇ ਮੁੜ ਕੇ ਕਿਰਨ ਨੂੰ ਪਾ ਤੇ ਇਹ ਇੱਥੋਂ ਨਾ ਵਾਲੀ ਲਾਉਣ ਪਿਆ ਤੇ ਇੱਥੇ ਹੱਥ ਵੱਜ ਗਿਆ ਵਾਲੀ ਨੂੰ, ਆਹ ਉਂਗਲ ਨਹੀਂ ਅੜੀ, ਸਿੱਧਾ ਇੱਥੇ ਵੱਜਿਆ। ਇਹ ਮਗਰ ਨੱਠੇ ਤੇ ਡੈਡੀ ਵੀ ਨੱਠਿਆ, ਜਠਾਣੀ ਦੇ ਮੁੰਡੇ ਮਗਰ ਨੱਠੇ, ਪਤਾ ਨਹੀਂ ਕਿੱਧਰ ਨੂੰ ਵੜ ਗਿਆ।
ਵੜ ਜਾਂਦਾ।
ਨਹੀਂ ਤੇ ਉਹ
ਨਿੱਕੀਆਂ ਨਿੱਕੀਆਂ ਗਲੀਆਂ ਗੁਲੀਆਂ ਭੱਜ ਜਾਂਦੇ ਰਾਹ ਚੋਂ।
ਉਹ ਇਦਾਂ ਕੱਚੇ ਗੁਲੇ ਥੋੜੀ, ਅਗਲੇ ਪੂਰਾ ਸੈਟਲਮੈਂਟ ਕਰਕੇ ਕਰਦੇ ਕੰਮ ਕੇ।
ਨਹੀਂ, ਉਹ ਵੀ ਮੈਨੂੰ ਪਤਾ, ਮੈਂ ਰੋਜ਼ ਸੁਣਦੀ।
ਹਰਗੁਣ।
ਓ ਵਾਹਿਗੁਰੂ।
ਹਰਗੁਣ।
ਸਤਿ ਸ਼੍ਰੀ ਅਕਾਲ ਬੁਲਾਈ ਆ, ਸਤਿ ਸ਼੍ਰੀ ਅਕਾਲ ਬੁਲਾਓ।
ਕਾਰ ਮਾਰਨ ਦੀ ਡਕਾਰ ਜਾ।
ਉਲਟੀ ਉਲਟੀ ਕਰਨੀ ਜਦੋਂ।
ਕੌਣ ਆਇਆ ਹਰਗੁਣ?
ਕੌਣ ਆਇਆ ਸੀ? ਕੌਣ ਆਇਆ ਸੀ?
ਕੌਣ ਆ?
ਨਾਨੀ ਆਈ।
ਇਹ ਕੌਣ?
ਆ ਕੌਣ ਹੈ? ਆ ਕੌਣ ਹੈ? ਓ ਸੋਹਣਾ ਬੜਾ।
ਤਪਲਾ।
ਤਪਲਾ ਕਿੱਦਾਂ ਜਾਂਦੀ?
ਤਪਲਾ।
ਆ ਕੀ ਕੀਤਾ ਹੈ? ਆ ਕੀ ਕੀਤਾ ਹੈ? ਆ ਕੀ ਕੀਤਾ? ਹੂੰ।
ਕਿੱਦਾਂ ਕਿੱਦਾਂ ਨਾ ਨਾਨੀ ਨੂੰ ਕਹੋ ਨਾ, ਹਾਂ ਨਾਨੀ ਹੱਸ, ਇਦਾਂ ਕਰਕੇ।
ਕਿੱਦਾਂ ਕਰਦਾ ਹੁੰਦਾ?
ਕਦ ਕਦ ਨਾਨੀ ਹੱਸ। ਉਦੋਂ ਨਾ ਡੈਡੀ ਵੀ ਬੜਾ ਸੋਹਣਾ ਕਵੇ, ਕਹਿੰਦੀ ਦਾਦਾ ਹੱਸ, ਦਾਦਾ ਹੱਸ।
ਕਰ ਹਰਗੁਣ, ਕਰ ਦੇ।
ਕੀ ਕਹਿੰਦੀ ਸੀ?
ਕਿੱਦਾਂ ਕਰਦਾ ਹੁੰਦਾ?
ਗੰਜੂ ਪੁੱਤ ਕਿਹਦਾ ਹੈਂ?
ਨੀਂਦ।
ਉਹ ਅੱਛੀ ਆਉਂਦੀ ਹੈ ਬੱਚੀ।
ਇਹ ਗੰਜੂ ਪੁੱਤ, ਹਰਗੁਣ, ਗੰਜਾ ਪੁੱਤ ਕਿਹਦਾ ਵਾ?
ਟਿੰਡ ਕਿੱਥੇ ਕਰਾ ਲਈ? ਦਿਖਾ।
ਅੱਗੇ ਮੈਂ ਪਾਣੀ ਪੀਣ ਲੱਗੀ, ਕੰਡਾ ਗਰਮ।
ਉਹ ਤੱਕ ਲੱਗ ਟਿੰਡ, ਟਿੰਡ, ਟਿੰਡ।
ਗੁਲਾਬ ਪਏ ਸੀ ਨਾ।
ਟਿੰਡ ਬਣ ਗਈ ਕਾਕੇ ਦੀ ਟਿੰਡ, ਹਨਾ?
ਇਹ ਕਿੱਥੇ?
ਕੌਣ? ਐਂਜਲ? ਐਂਜਲ ਸਾਡੇ ਘਰ ਆਈ ਆ।
ਘਰ ਆ।
ਐਂਜਲ ਘਰ ਆ।
ਤੇ ਗੰਜੂ ਪੁੱਤ ਕਿੱਥੇ ਆ? ਆਹੋ।
ਉਹ ਖੋਲ ਦੇ ਯਾਰ ਸੰਦੀਪ, ਆਪ ਖੋਲ ਦੇ, ਹੱਥ ਨਹੀਂ ਪੈਣ ਡਿਆ ਯਾਰ। ਠੰਡ ਬੜੀ ਨਾ, ਹੱਥ ਨਹੀਂ ਸਿੱਧੇ ਹੁੰਦੇ ਕਈ ਵਾਰੀ।
ਆ 3:45 ਹੋ ਗਏ।
ਮੰਮੀ ਚੌਂਕੜੀ ਮਾਰ ਕੇ ਬਹਿ ਜਾਂਦੇ ਤਾਂ ਹੋ ਕੇ।
3:45।
ਗੰਜੂ।
ਆ ਤੁਰ ਪਏ।
ਨਹੀਂ, ਸੋਹਣਾ ਬੱਚਾ ਕਹੋ, ਮੈਂ ਪਾਪਾ ਦਾ ਸੋਹਣਾ ਬੱਚਾ ਆ।
ਪਾਪਾ ਸੋਹਣਾ ਬੱਚਾ ਆ।
ਪਾਪਾ ਦਾ।
ਹਰਗੁਣ, ਤੇਰੀ ਟੋਕਰੀ।
ਕਹੋ ਪਾਪਾ ਦਾ।
ਟੋਕਰੀ ਆ ਗਈ ਆ ਓਏ ਹਰਗੁਣ ਦੀ, ਹਰਗੁਣ ਦੀ।
ਜਾਓ ਲੈ ਲਓ ਹਰਗੁਣ, ਰੋਜ਼ ਹਰਗੁਣ ਤਾਂ ਚੜ੍ਹਨਾ।
ਆਹ ਚੀਜ਼ੀਆਂ।
ਚਲੋ ਚਲੋ, ਜਾਓ ਜਾਓ ਤੇ ਉੱਥੇ ਜਾਓ, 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 ਚੜ੍ਹ ਜਾਓ, ਚੜ੍ਹ ਜਾਓ। ਓ ਵੈਰੀ ਗੁੱਡ। ਇਹਨੂੰ ਗੋਦੀ 'ਚ ਪਾ ਲਾ ਸੰਦੀਪ।
ਹਰਗੁਣ ਦੀ ਟੋਕਰੀ ਹੈ ਨਾ ਹਰਗੁਣ?
ਉਹ ਪਹਿਲੇ ਚੁੱਕ ਲਈ। ਮੈਨੂੰ ਦੇ ਦੇ। ਹਾਂ, ਦੇ ਦੇ। ਹਾਂ, ਉਹ ਜੋਤੀ ਆਂਟੀ ਆਂਦੀ ਮੈਂ ਲੈਣੀ। ਯਾਰ ਗੁਣ, ਜੋਤੀ ਆਂਟੀ ਆਂਦੀ ਮੈਨੂੰ ਦੇ ਦੇ। ਹੋਰ ਤੇਰੀ ਨਾਨੀ ਜਾਏਗੀ ਤੇ। ਨਾਨੀ ਜਾਏਗੀ, ਮੈਂ ਖੋਹ ਲੈਣੀ ਆ। ਵਿੱਚੋਂ ਚੀਜ਼ੀ ਦੇ ਦੇ।
ਚੀਜ਼ੀ ਵਾਲੀ, ਚੀਜ਼ੀ। ਚੀਜ਼ੀ ਵਾਲੀ ਹਰਗੁਣ।
ਹਾਏ ਖਲੋਇਆ ਯਾਰ, ਤੈਨੂੰ ਮੈਂ
ਦਵਾਂ ਜੋਤੀ, ਦਵਾਂ?
ਦੇ ਦੇ, ਦੇ ਦੇ, ਦੇ ਦੇ ਮੰਮੀ, ਜੋ ਦੀਦੀ ਨੂੰ ਦੇ ਦੋ, ਫੜ ਕੇ ਟੋਕਰੀ ਇਹਦੀ।
ਆਹੋ, ਟੋਕਰੀ ਫੜ ਕੇ।
ਮੇਰੀ ਆ, ਮੇਰੀ।
ਲੈ ਜਾਓ।
ਨਾਨੀ ਮੇਰੀ ਆ, ਨਾਨੀ ਮੇਰੀ ਆ, ਨਾਨੀ ਮੇਰੀ ਆ।
ਹਾਏ, ਕੀ ਆਂਦੀ, ਕੀ ਆਂਦੀ?
ਆਂਦੀ ਅੰਦਰ ਜਾ।
ਹਾਂ।
ਨਾਨੀ ਮੇਰੀ ਆ। ਅੱਗੇ ਤੁਸੀਂ ਮੇਰੇ ਨਾਨੀ ਆ ਨਾ, ਨਹੀਂ ਨਾ ਹੈਗੇ। ਮੇਰੇ ਨਾਨੀ ਆ ਨਾ ਤੁਸੀਂ।
ਹਾਏ ਹਾਏ, ਆ ਦੇ ਦੋ, ਦੇ ਦੋ, ਲੈ ਲੈ, ਨਹੀਂ, ਆ ਦੇ ਦੋ, ਦੇ ਦੋ, ਦੇ ਦੋ, ਦੇ ਦੋ। ਗੁੜੀਆ ਦਾ ਆ।
ਚੱਲ ਆ ਗੁੜੀਆ ਨੂੰ ਦੇ ਦਈਏ। ਗੁੜੀਆ, ਗੁੜੀਆ।
ਗੁੜੀਆ ਲਈ ਲੈ ਜਾ।
ਟੋਕਰੀ ਲੈ ਜਾ।
ਅੱਜ ਸਵੇਰੇ ਗੁੜੀਆ ਨੂੰ ਯਾਦ ਕਰਨ ਡਈ। ਕੀ ਕਹਾਂ?
ਬਸ ਠੀਕ ਹੈ, ਬਹੁਤ ਹੈ। ਹਾਂ, ਦੇ ਦੇ, ਦੇ ਦੇ, ਦੇ ਦੇ, ਦੇ ਦੇ, ਦੇ ਦੇ, ਕਰ ਲੈ ਲਓ।
ਚੀਜ਼ੀ ਲੈ ਲਿਓ, ਚੀਜ਼ੀ ਲੈ ਆਇਓ।
ਇਹਨੂੰ ਸੂਟ ਲੈ ਦਿਓ, ਹਰਗੁਣ ਨੂੰ ਸੂਟ ਲੈ ਦਿਓ।
ਹਰਗੁਣ ਨੂੰ ਸੂਟ ਲੈ ਦਿਓ, ਠੀਕ ਹੈ?
ਹਰਗੁਣ ਨੂੰ ਸੂਟ ਲੈ ਆਇਓ ਆਪਣਾ।
ਆਹ ਕੱਲ੍ਹ ਨਵਾਂ ਮੰਗਣ ਡਈ ਹਰਗੁਣ ਸੂਟ, ਕੋਈ ਨਹੀਂ, ਅੱਜ ਤੈਨੂੰ ਲੈ ਦਿੰਨੇ ਆ।
ਹਰਗੁਣ ਨੂੰ ਸੂਟ ਲੈ ਦਿਓ ਬਸ।
ਹਰਗੁਣ ਦਾ ਸੂਟ ਆਏਗਾ।
ਅੱਗੇ ਉਹਦੇ ਬਟਨ ਖੁੱਲਣ ਡਏ ਆ।
ਆਹ ਸੰਤਰੇ ਵੀ ਲਿਆਂਦੇ ਸੱਚ, ਆਹ ਚੇਤਾ ਨਹੀਂ। ਹਰਗੁਣ ਦੇ ਸੰਤਰੇ।
ਹਾਂ, ਸੰਤਰੇ ਵੀ ਖਾਏ, ਚਲੋ। ਆਹੋ। ਚੀਜ਼ੀਆਂ ਖੋਲ ਦੋ ਜੀ, ਖੋਲ ਦੋ ਉਹਨੂੰ, ਇਹਦੀਆਂ ਚੀਜ਼ੀਆਂ।
ਇਹਦੇ ਝੋਲੀ ਕੁਛ ਨਹੀਂ ਖਾਣਾ ਤੂੰ।
ਹੁਣ ਜੇ ਮਤਲਬ ਦੀਆਂ
ਮੈਂ ਤੇ ਕਿੰਨੇ ਦਿਨਾਂ ਬਾਅਦ ਆਇਆ ਪਲਾਟ ਦੇ ਵਿੱਚ ਇੱਧਰ, ਤੇ ਇੱਧਰ ਡੈਡੀ ਨੇ ਆਹ ਗੰਢੇ ਬੀਜੇ ਹੋਏ ਆ। ਆਹ ਗੰਢੇ ਆ, ਆਹ ਵੀ ਗੰਢੇ ਆ, ਉਹ ਨਾਲ ਵੀ ਗੰਢੇ ਆ। ਇੱਧਰ ਹਾਲੋਂ ਆ, ਆਹ ਸਾਗ ਕੇ ਪਤਾ ਨਹੀਂ ਕੀ ਇਹ, ਸਾਗ ਹੀ ਲੱਗਣ ਡਿਆ, ਸਰੋਂ ਆ ਸਾਗ ਆ, ਆਹ ਕੱਦੂ ਆ। ਹੋਰ ਕੀ। ਇਹ ਵਾਧੂ ਖਾਧੇ ਹੈਗੇ, ਬੋਲ ਲੈ ਖਾਂਦੇ ਆ। ਹੋਰ ਨਹੀਂ ਨਹੀਂ, ਉਹ ਪਕਾਉਂਦੇ ਆ। ਹਾਲੋਂ ਵੱਢਤੀ ਏ ਡੈਡੀ ਨੇ ਤੇ ਧਨੀਆ ਤੇ ਪਪੀਤੇ ਪਾ ਤੇ ਨੇ ਤੇ ਉੱਧਰ ਸਾਗ ਦਿੱਤਾ ਭਾਜੀ ਨੂੰ ਥੋੜ੍ਹਾ ਜਿਹਾ।
ਮੈਂ ਪਕਾਇਆ ਸੀ اک ਪਰਸੋਂ ਚੌਥ, ਖਾਧਾ ਸੀ ਇੱਕ ਪਰਸੋਂ ਚੌਥ, ਨਹੀਂ ਖਾਧਾ?
ਕੌਣ ਆਇਆ ਵਾ? ਚਾਚੂ ਆਇਆ ਵਾ ਸਪੈਸ਼ਲ, ਵੇਖ ਲਾ ਵੇਖਣ ਵਾਸਤੇ ਆਈ ਓ ਤੇਰੀ ਟਿੰਡ।
ਆਹ ਕੀ ਕੀਤਾ ਈ? ਹੈਂ? ਆ ਹੁਣ ਤਬਲਾ ਵਜਾ ਕੇ ਦੱਸ ਦੇ।
ਤਬਲਾ ਵਜਾ ਕੇ ਦੱਸ ਦੇ।
ਕੰਮ ਵਜਾ ਦੋ, ਵਜਾ ਦੋ ਹਰਗੁਣ, ਕਿੱਦਾਂ? ਮੰਮੀ ਹੁਣੀ ਹੁਣ ਚੱਲੇ ਨੇ ਵਾਪਸੀ। Okay, bye bye. ਕੀ ਸੱਚ ਬੰਦ ਹੋ ਗਿਆ? ਬਹਿ ਜਾ, ਬਹਿ ਜਾ। ਨਹੀਂ, ਖੁੱਲ੍ਹੀ ਖੁੱਲ੍ਹੀ, ਜ਼ੋਰ ਚ ਖਿੱਚੋ, ਜ਼ੋਰ ਚ। ਬਾਏ।
ਬਾਏ।
ਹੁਣ ਜਾਣਾ ਨਹੀਂ ਸਲੂਨ ਤੇ?
ਜਾਵਾਂਗੇ, ਆਂਦੇ ਫੇਰ।
ਜਾਂਦੇ, ਕੋਈ ਨਹੀਂ, ਠਹਿਰ ਕੇ ਜੀ। ਉਹਨੂੰ ਹੁਣ ਉਹਨੂੰ ਸਲੋ ਔਰ ਹਰਗੁਣ ਨੂੰ ਨਹੀਂ ਖੜਨਾ ਹੁਣ, ਡੈਡੀ ਨੇ ਆ ਜਾਣਾ ਹੋਰ 20 ਕੁ ਮਿੰਟਾਂ ਤੱਕ, ਉਹਨੂੰ ਇੱਥੇ ਰਹਿਣ ਦੇਣਾ। ਹੋਰ ਛੱਡ ਜਾਂਦੇ ਹੁੰਦੇ ਥੋੜ੍ਹਾ ਟਾਈਮ। ਚੱਲ ਠੀਕ ਆ ਸੰਦੀਪ, ਆਉਂਦਾ ਮੈਂ ਛੱਡ ਕੇ। ਆਇਆ ਤੁਹਾਡੇ ਪੁੱਤ ਦਾ ਸਲੂਨ, ਠੀਕ ਆ। ਪਹੁੰਚ ਗਏ। ਮੈਂ ਕਿਹਾ ਚਲੋ ਮੰਮੀ ਨੇ ਨਹੀਂ ਦੇਖਿਆ ਸੀ, ਮੰਮੀ ਨੂੰ ਦਿਖਾ ਦਿੰਦੇ ਆ ਸਲੂਨ। ਕਿੰਨਾ ਵਧੀਆ ਜੀ।
ਬਹੁਤ ਹੀ ਸੋਹਣਾ।
ਮੰਮੀ ਨੂੰ ਦੱਸਣ ਡਿਆ ਮੈਂ ਕਿਹਾ ਵੀ ਆਹ ਨੇਲ ਨੂਲ ਦਾ ਸਾਰਾ ਸਮਾਨ ਰੱਖਿਆ ਵਾ ਆਪਾਂ।
ਨਹੀਂ, ਅੱਗੇ ਤੇ ਮੋਟਰਸਾਈਕਲ ਲਿਆਉਣਾ।
ਚਲੋ, ਠੀਕ ਹੈ ਨਾ?
ਬੱਸ ਸਟੈਂਡ ਲਾਇਆ ਵਾ।
ਚਲੋ, ਧੰਨਵਾਦ, thank you. ਧਿਆਨ ਨਾਲ ਜਾਇਓ ਤੇ ਜਾ ਕੇ ਮੈਨੂੰ ਫੋਨ ਕਰ ਦਿਓ, ਠੀਕ ਜੀ? ਠੀਕ ਆ ਜੀ, ਚਲੋ। ਲੈ ਉਹ ਮੰਮੀ ਦੇ ਨਾਲ ਤੁਸੀਂ ਸਮਾਨ ਲਵਾਇਓ, ਠੀਕ ਆ? ਭਾਰਾ ਹੋਣਾ ਜੀ। ਲੈ ਵੀ ਚਲ ਗਏ ਆ ਮੰਮੀ ਹੋਣੀ ਤੇ ਆ ਜਾਂਦੇ ਰਹੇ। ਕੀ ਲੈਣਾ ਚੀਜੀ ਤੇ ਘਰੋਂ ਕੀ ਖਾ ਕੇ ਆਏ?
ਮੰਗਦੀ ਰਹਿੰਦੀ ਕਦੀ ਕੋ।
ਆਹੋ। ਲੈ ਵੀ ਟਾਈਮ ਹੋ ਗਿਆ ਹੈ ਫਿਲਹਾਲ। ਕਿੰਨਾ ਟਾਈਮ ਹੋ ਗਿਆ? ਫਿਲਹਾਲ ਹੋਇਆ ਨਾ ਟਾਈਮ, ਹੈਂ? ਪਤਾ ਰਾਜੇ ਨੂੰ ਸਾਰਾ ਹੀ, ਓਦਾਂ ਮਚਲਾ ਬਣਿਆ। 6:30 ਹੋ ਗਏ ਜੀ।
ਭੇਲ ਪੂੜੀ ਬਣਾਉਣ ਲੱਗੇ।
ਆਹੋ, ਦਾਲ ਨਹੀਂ ਲਿਆਂਦੀ ਜਿਹੜੀ ਕੱਲ੍ਹ ਦੀ? ਆਹ ਵੀ ਪਈ।
ਆਹੋ, ਉਹ ਪਈ ਹੋਈ।
ਨਿੰਬੂ ਵੀ ਲਿਆਂਦਾ। ਉਹ ਵੀ।
ਨਿੰਬੂ ਤੇ ਪਿਆਜ਼, ਨਮਕ ਵਗੈਰਾ ਹੈਗਾ?
ਨਮਕ, ਓਹੋ। ਨਹੀਂ, ਨਮਕ ਸੱਚ ਹੈਗਾ।
ਹੈਗਾ?
ਹੈਗਾ, ਹੈਗਾ, ਹੈਗਾ। ਪੈਕਟ ਹੈਗਾ। ਹੈਗਾ ਨਾ ਪੈਕਟ ਕੁਛ?
ਨਮਕ ਹੈ, ਹਾਂ, ਹੈਗਾ ਵਾ, ਹੈਗਾ ਵਾ।
ਹੈਗਾ ਨਾ ਜਲਦਾ
ਹੈਗਾ।
ਮਿਰਚਾਂ ਨਹੀਂ ਹੈਗੀਆਂ, ਅਚਾਰ ਵਾਲੀਆਂ ਵਰਤ ਲੈਣੀਆਂ।
ਆਹੋ, ਕੋਈ ਨਹੀਂ।
ਹਰਗੁਣ ਇੰਨੀ ਸ਼ੈਤਾਨੀ ਕਰਨ ਡਈ ਨਾ, ਕੋਈ ਹਿਸਾਬ ਨਹੀਂ ਹੋਵੇ।
ਲੋ ਜੀ ਸਰ, ਵਧੀਆ ਦਾਲ ਬਣ ਗਈ ਆ, ਫਸਟ ਕਲਾਸ। ਚੈੱਕ ਕਰਕੇ ਦੇਖੋ। ਲਓ ਚਮਚਾ। ਆਹ, ਦਾਦੀ ਆ ਗਈ, ਦਾਦੀ, ਉਹ ਦਾਦਾ। ਡੈਡੀ ਮੰਮੀ ਬਾਜ਼ਾਰ ਗਏ ਸੀ ਕਿਤੇ, ਆਉਂਦੇ ਹੋਏ ਆ ਗਿਆ।
ਸਾਰੇ ਮੈਂਬਰਾਂ ਨੂੰ ਸਤਿ ਸ੍ਰੀ ਅਕਾਲ।
ਬਾਬੂ, ਵਧਾਈ ਹੋਵੇ ਤੈਨੂੰ, ਉਦੋਂ ਮੈਂ ਛੇਛੇ ਚਲੀ ਗਈ।
ਵਧਾਈ ਹੋਵੇ।
ਬਰਥਡੇ ਦੀਆਂ।
ਮੈਂ ਕਿਹਾ ਮੈਂ ਕੁੜੀ ਨੂੰ ਵਧਾਈ ਨਹੀਂ ਦਿੱਤੀ, ਗਈ ਵੀ ਤਾਂ ਵੀ।
ਡੈਡੀ ਜੀ ਨਾਲ ਹੁਣੇ ਹਾਦਸਾ ਹੋ ਚੱਲਿਆ ਸੀਗਾ, ਡੋਰ ਮੂੰਹ ਦੇ ਉੱਤੇ ਫਿਰ ਚੱਲੀ, ਜੇ ਰੁਮਾਲ ਨਾ ਹੁੰਦਾ ਨਾ ਤੇ ਧੌਣ ਜਿਹੜੀ ਹੁੰਦੀ ਉਹਦੇ ਉੱਤੇ ਫਿਰ ਜਾਣਾ। ਅੱਛਾ, ਅੱਛਾ। ਹੈ ਡੈਡੀ ਜੀ, ਏਦਾਂ ਹੀ ਹੋਇਆ?
ਬਹੁਤ ਖਤਰਨਾਕ, ਇੱਥੇ ਆ ਰੁਮਾਲ ਨਾ ਹੁੰਦਾ ਤੇ ਐਂ ਵੱਢੀ ਜਾਣੀ ਸੀ, ਉਂਗਲ ਤੇ ਮੇਰੇ ਇੱਥੇ ਫਿਰੀ ਥੋੜ੍ਹੀ।
ਇਹ ਤੇ ਮੈਂ ਇੰਜ ਉੱਤੋਂ ਦੀ ਲਾਹੀ।
ਆਹ ਉਂਗਲ ਤੇ।
ਆਹੋ, ਆਹ ਵੇਖ ਲਓ।
ਠੀਕ ਆ, ਫੇਰ ਮੈਂ ਸਾਈਡ ਤੇ ਖਿਲਾਰ ਲਿਆ ਤੇ ਜੇ ਤੇਜ਼ ਹੁੰਦੀ ਤੇ ਫੇਰ ਭਾਵੇਂ ਰੁਮਾਲ ਨਾ ਹੁੰਦਾ ਤੇ ਧੌਣ ਵੱਢੀ ਜਾਣੀ।
ਸਾਡਾ ਭਲਾ ਹੋ ਜਾਏ।
ਮੈਂ ਇੰਜ ਉੱਤੋਂ ਦੀ ਕਰਕੇ ਆਈ।
ਵਾਹਵਾ ਜਿੱਦਾਂ ਇੱਥੋਂ ਲੈ ਕੇ ਤੇ ਉਹ ਸੜਕ ਤੱਕ।
ਤੁਸੀਂ ਇਕੱਲੇ ਉਧਰੋਂ
ਅਸਲ ਚ ਨਾ ਮੰਮੀ ਹੁਣੀ ਤਾਂ ਆਏ ਆ, ਇੱਥੇ ਦੁਪੱਟਾ ਰੰਗਾਉਣ ਵਾਸਤੇ ਦਿੱਤਾ ਤੇ ਉਹ ਕਹਿੰਦਾ 10-15 ਮਿੰਟ ਲੱਗ ਜਾਣੇ ਆ। ਤੇ ਇਹ ਆ ਗਏ ਇੱਧਰ। ਪੁੱਤ ਆਹ ਲੈ ਲਾ, ਉਹ ਵੇਖੀਂ ਵੇਖ ਸੁੱਟ ਦੇਣਗੇ ਸਭ ਕੁਝ ਯਾਰ। ਸਾਡੇ ਸਲੂਨ ਤੇ ਪਹੁੰਚੇ ਨੇ ਬਹੁਤ ਹੀ ਖਾਸ ਮਹਿਮਾਨ, ਤੇ ਉੱਧਰ ਉਹ ਵੀ ਵੀਰ ਪਹੁੰਚੇ ਨੇ ਜਿਹੜੇ ਚੌਲ ਖੁਸ਼ ਹੋ ਕੇ ਖਾਂਦੇ ਆ। ਤੇ ਚੌਲ ਆਪਣੇ ਸੱਚੀ ਇੱਥੇ ਪ੍ਰੋਗਰਾਮ ਚੱਲਣ ਡਿਆ ਸੀ ਚੌਲਾਂ ਵਾਲਾ, ਤੇ ਮੈਂ ਕਿਹਾ ਵੀ ਆ ਯਾਰ, ਹਰਗੁਣ ਵੀ ਖੁਸ਼ ਹੋ ਕੇ ਖਾਣ ਡਈ ਨਾਲ। ਹਰਗੁਣ ਵੀ ਭਾਵੇਂ ਕਿਹਾ ਕਰੇ, ਮੈਂ ਵੀ ਖੁਸ਼ ਹੋ ਕੇ ਖਾਨੀ ਆ। ਮਾਸਟਰ ਜੀ, ਮੈਂ ਵੀ ਖੁਸ਼ ਹੋ ਕੇ ਖਾਨੀ। ਖਲੋ ਜਾਓ ਜਰਾ, ਮੈਂ 1 ਮਿੰਟ। ਇੱਥੋਂ ਨਾ ਕਲਾਇੰਟ ਵਾਸਤੇ ਇੱਕ ਕੰਬਲ ਲੈ ਜਾਈਏ ਵੀ, ਕਿਉਂਕਿ ਇਹ ਨੀਚੇ ਵਿਛਾਉਣ ਵਾਸਤੇ ਨਾ ਵੈਲਵਟ ਜਿਹੀ ਜਿਹੜੀ, ਉਹ ਵੈਲਵਟ ਜਿਹੀ ਕਹਿਣ ਡਿਆ ਵਾਂ ਯਾਰ, ਉਹ ਹੁੰਦਾ ਚਮੜਾ ਜਿਹਾ ਹੁੰਦਾ ਵਾ, ਉਹਦਾ ਗੱਦੇ ਜਿਹੇ ਦੇ ਉੱਪਰ ਜਿਹੜਾ ਲੱਗਾ ਹੋਇਆ, ਉਹ ਠੰਡਾ ਬੜਾ ਹੋ ਜਾਂਦਾ ਵਾ, ਤੇ ਉਹਦੇ ਵਾਸਤੇ ਇਹ ਖੜਨਾ ਇਹ ਕੰਬਲ, ਉਹ ਨੀਚੇ ਵਿਛਾਉਣ ਵਾਸਤੇ।
ऊपर आ। हाँ, एक तो दिखा दे, कलर दिखा दे, सही है, है ना? हाँ, ठीक है।
ਹਰਗੁਣ, ਲੱਲੀ ਕਿੱਥੇ ਆ? ਇਹ ਕੌਣ ਆ? ਕੌਣ ਹੈ? ਨਹੀਂ, ਲਿੱਲੀ।
ਇਹ ਫੋਨ ਕਿਹਦਾ ਵੇਖੀਂ? ਆਹ ਫੋਨ ਕਿਹਦਾ ਵਾ?
ਆਹ ਫੋਨ ਕਿਹਦਾ ਹਰਗੁਣ?
ਲੱਲੀ ਦਾ ਫੋਨ ਹੀ ਹੈ। ਲੈ, ਲਵਲੀ ਤੇ ਚੱਲ ਰਹੀ ਸਮੂਥਿੰਗ।
ਹਰਗੁਣ, ਲੱਲੀ ਆ? ਮਾਸੀ ਨਹੀਂ?
ਲੱਲੀ ਹੈ।
ਲੱਲੀ ਹੈ।
ਹਾਂ। ਟੋਪੀ ਲਾਹ ਤੀ, ਵੇਖ ਲੈ ਇਹਨੇ। ਡਰਾਉਣ ਡਈ ਏ ਤੁਹਾਨੂੰ, ਡਰਾਉਣ ਡਈ ਤੁਹਾਨੂੰ।
ਪਤਾ ਕਿ ਡਰਾਉਣ ਨਹੀਂ, ਠੰਡ ਬੜੀ ਓ।
ਢੱਕ ਲਾ ਮੂੰਹ, ਢੱਕ ਲਾ।
ਦਾਦੀ ਨੂੰ ਡਰਾ ਦੇ ਜਾ ਕੇ, ਦਾਦੀ ਨੂੰ ਡਰਾ ਦੇ, ਡਰਾ ਦੇ, ਭੱਜ ਜਾ, ਭੱਜ ਜਾ। ਡਰਾ ਦੇ, ਡਰਾ ਦੇ, ਡਰਾ ਦੇ, ਭੱਜ ਕੇ, ਭੱਜ ਕੇ ਡਰਾ ਦੇ, ਡਰਾ ਦੇ, ਡਰਾ ਦੇ। ਮੰਮੀ ਡਰਾਉਣ ਡਈ।
ਭੂਤ ਬਣਦੇ ਸੀ ਭੂਤ।
ਏ ਆ ਮੈਂ ਬਣਾਉਣੇ। ਅੱਛਾ, ਉਹ ਗਲ ਚ ਪਾਈ ਦੇ ਉਹਨਾਂ ਦੇ। ਅੱਛਾ ਅੱਛਾ।
ਇਹਦਾ ਹੀ ਇੱਕ ਹਰ ਫਤਿਹ।
ਅੱਛਾ, ਦੋਵਾਂ ਦੇ ਗਲ ਚ ਪਾਉਣ ਵਾਸਤੇ। ਅੱਛਾ ਅੱਛਾ। ਇਹ ਛੁਹਾਰੇ ਚ ਲੰਘ ਜਾਂਦੀ ਆ? ਛੁਹਾਰੇ ਚ ਲੰਘ ਜਾਂਦੀ ਆ ਸੰਦੂਈ?
ਬੜੀ ਮੁਸ਼ਕਲ ਨਾਲ ਲੰਘਾਉਣ ਡਈ ਆ। ਮੂੰਗਫਲੀ ਚ ਵੀ ਨਹੀਂ ਇੰਨੀ ਛੇਤੀ ਲੰਘਦੀ ਹੈਗੀ।
ਟੋਕਰੀ ਚੁੱਕਣ।
ਉਹ।